ਕਰਮ। ਸੇਮ ਉਹੀ ਫਾਰਮੂਲਾ ਲਾਣਾ, ਕਰਮਾਂ ਦੀ ਗੱਲ ਕਰ ਰਹੇ ਹਾਂ। ਇਹ ਹੋ ਗਈ ਪੈਂਹਠ ਕਰਮ, ਇਹ ਹੋ ਗਈ ਪੱਚੀ। ਆਪਾਂ ਪੈਂਹਠ ਨੂੰ ਪੱਚੀ ਤੇ ਗੁਣਾ ਕਰਾਂਗੇ, ਇਹ ਆਪਣੇ ਕੋਲ ਸੋਲਾਂ ਸੌ ਪੱਚੀ ਆ ਗਿਆ। ਹੁਣ ਮੈਂ ਕਹਿੰਦਾ ਕਿ ਤੁਸੀਂ ਪ੍ਰੈਕਟਿਸ ਕਰੋ, ਜਦੋਂ ਜਦੋਂ ਵੀ ਪੂਰਾ ਚੌਦਾਂ ਸੌ ਚਾਲੀ ਆਏਗਾ, ਸਮਝੋ ਹੁਣ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਜੇ ਚੌਦਾਂ ਸੌ ਚਾਲੀ ਆਉਂਦਾ ਹੈ ਤੇ ਕਿੱਲਾ ਬਣ ਗਿਆ। ਹੁਣ ਇੱਥੇ ਇੱਕ ਗੱਲ ਤੇ ਕਲੀਅਰ ਹੋ ਗਈ ਵੀ ਕਿੱਲੇ ਤੋਂ ਤੇ ਜ਼ਿਆਦਾ ਹੈ। ਕਿਉਂ? ਕਿਉਂਕਿ ਜਿਹੜਾ ਆਪਣਾ ਵਰਗ ਇਹ ਪੂਰਾ ਨਿਕਲਿਆ ਨਾ, ਵਰਗ ਕਰਮ ਸਕੁਏਅਰ, ਉਹ ਸੋਲਾਂ ਸੌ ਪੱਚੀ ਆ ਗਿਆ। ਇੱਥੇ ਵੀ ਨੌਂ ਤੇ ਭਾਗ ਦਿੱਤਾ। ਹੁਣ ਆਪਾਂ ਸੋਲਾਂ ਸੌ ਪੱਚੀ ਨੂੰ ਨੌਂ ਤੇ ਭਾਗ ਦੇ ਦਾਂਗੇ, ਇੱਕ ਸੌ ਤੇ ਅੱਸੀ ਆ ਗਿਆ। ਇਹ ਇੱਕ ਸੌ ਅੱਸੀ ਕੀ ਆਇਆ ਜੀ? ਇੱਕ ਸੌ ਅੱਸੀ ਆਪਣੇ ਕੋਲ ਆਏ ਨੇ ਮਰਲੇ, ਠੀਕ ਹੈ, ਇੱਕ ਸੌ ਅੱਸੀ ਮਰਲੇ ਆਏ ਨੇ ਤੇ ਮਰਲਿਆਂ ਨੂੰ ਆਪਾਂ ਹੁਣ ਕਨਾਲਾਂ 'ਚ ਕਨਵਰਟ ਕਰਾਂਗੇ। ਇੱਕ ਸੌ ਅੱਸੀ ਨੂੰ ਫਿਰ ਤੋਂ ਬਾਅਦ ਭਾਗ ਦੇ ਦਾਂਗੇ ਵੀਹ ਤੇ, ਠੀਕ ਹੈ, ਇੱਕ ਸੌ ਅੱਸੀ ਨੂੰ ਵੀਹ ਤੇ ਭਾਗ ਦਿੱਤਾ, ਪੂਰੀਆਂ ਆਪਣੇ ਕੋਲ ਆ ਗਈਆਂ ਕਨਾਲਾਂ ਨੌਂ। ਹੁਣ ਨੌਂ ਕਨਾਲਾਂ ਆ ਗਈਆਂ, ਆਪਾਂ ਨੂੰ ਪਤਾ ਵੀ ਅੱਠ ਕਨਾਲਾਂ ਦਾ ਕਿੱਲਾ, ਇਸ ਨੂੰ ਆਪਾਂ ਕਹਿ ਦਾਂਗੇ ਵੀ ਇਹ ਹੈਗਾ ਜੀ ਸਾਡਾ ਇੱਕ ਕਿੱਲਾ ਤੇ ਇੱਕ ਕਨਾਲ ਉੱਤੇ ਨੌਂ ਕਨਾਲ।